ਪਿਆਰੇ ਦੋਸਤੋ, ਦੇਸ਼ ਵਿਦੇਸ਼ਾਂ ਵਿੱਚ ਬੈਠੇ S S.Siddqui channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿਆਣਿਆਂ ਦੀਆਂ ਕਹੀਆਂ ਗਈਆਂ ਗੱਲਾਂ ਜੀਵਨ ਨੂੰ ਹਮੇਸ਼ਾ ਸਵਾਰਨ ਦਾ ਕੰਮ ਕਰਦੀਆਂ ਹਨ। ਕਈਆਂ ਨੂੰ ਸਮੇਂ ਸਿਰ ਪਤਾ ਲੱਗ ਜਾਂਦਾ ਹੈ ਤੇ ਕਈ ਵਾਰ ਸਮਾਂ ਬੀਤ ਜਾਣ ਦੇ ਬਾਅਦ ਸਮਝ ਆਉਂਦੀ ਹੈ। ਸਿਆਣੇ ਅਕਸਰ ਹੀ ਇਹ ਗੱਲ ਕਹਿੰਦੇ ਹਨ ਕਿ ਫਸਲ ਤੇ ਨਸਲ ਨੂੰ ਸਮੇਂ ਸਿਰ ਸੰਭਾਲ ਲੈਣਾ ਚਾਹੀਦਾ ਹੈ। ਬਿਨਾਂ ਸ਼ੱਕ ਨਸ਼ਿਆਂ ਦੇ ਮੱਕੜ ਜਾਲ ਨੇ ਪੰਜਾਬੀਆਂ ਨੂੰ ਆਰਥਿਕ, ਮਾਨਸਿਕ, ਸਮਾਜਿਕ, ਬੌਧਿਕ, ਪਰਿਵਾਰਕ ਅਤੇ ਸਰੀਰਕ ਪੱਖ ਤੋਂ ਖੋਖਲਾ ਕਰ ਦਿੱਤਾ ਹੈ। ਨਸ਼ਾ ਛਡਾਊ ਕੇਂਦਰਾਂ ਵਿੱਚ ਨਸ਼ਾ ਛੱਡਣ ਵਾਲੀ ਗੋਲੀ ਲੈਣ ਵਾਲੇ ਨਸ਼ਈਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ, ਕੰਧਾਂ ਕੌਲਿਆਂ ਵਿੱਚ ਵੱਜਦੇ ਨਸ਼ਈ, ਲਵਾਰਸ ਬਿਲਡਿੰਗਾਂ, ਸਟੇਡੀਅਮਾਂ, ਖੋਲਿਆਂ ਅਤੇ ਸੜਕਾਂ ਉੱਤੇ ਓਵਰਡੋਜ਼ ਨਾਲ ਮੌਤ ਦਾ ਸ਼ਿਕਾਰ ਹੋਏ ਨੌਜਵਾਨਾਂ ਦੀਆਂ ਲਾਸ਼ਾਂ, ਮਾਵਾਂ ਦੇ ਦਿਲ ਕੰਬਾਊ ਕੀਰਨੇ ਵੈਣ, ਭੈਣਾਂ ਵੱਲੋਂ ਅੰਤਮ ਵਿਦਾਈ ਵੇਲੇ ਖੂਨ ਦੇ ਅੱਥਰੂ ਕੇਰਦਿਆਂ, ਵੀਰਾਂ ਦੇ ਗੁੱਟ ਤੇ ਬੰਨ੍ਹੀਆਂ ਰੱਖੜੀਆਂ, ਕੁਆਰੇ ਵੀਰਾਂ ਦੀਆਂ ਲਾਸ਼ਾਂ ਦੇ ਸਿਰਾਂ ਤੇ ਬੰਨ੍ਹੇ ਸਿਹਰੇ, ਬੈਗ ਲਮਕਾਈ ਮਾਸੂਮ ਬੱਚਿਆਂ ਦਾ ਆਪਣੇ ਲਾਸ਼ ਬਣੇ ਪਿਤਾ ਨੂੰ ਹਲੂਣ ਕੇ ਕਹਿਣਾ, ਪਾਪਾ ਮੈਨੂੰ ਸਕੂਲ ਛੱਡ ਆਓ। ਅਜਿਹੇ ਦਿਲ ਕੰਬਾਊ ਦ੍ਰਿਸ਼ ਪੱਥਰਾਂ ਨੂੰ ਵੀ ਰਵਾ ਦਿੰਦੇ ਹਨ। ਇੱਕ ਮਾਂ ਵੱਲੋਂ ਆਪਣੇ ਇਕਲੌਤੇ ਪੁੱਤ ਦੀ ਮੌਤ ਤੇ ਕੀਰਨੇ ਪਾਉਂਦਿਆਂ ਆਲੇ ਦੁਆਲੇ ਖੜ੍ਹੇ ਲੋਕਾਂ ਨੂੰ ਵੰਗਾਰ ਕੇ ਕਹਿਣਾ, ਮੇਰਾ ਪੁੱਤ ਤਾਂ ਨਸ਼ੇ ਨੇ ਖਾ ਲਿਆ ਹੈ, ਹੋਰਾਂ ਦੇ ਪੁੱਤ ਬਚਾ ਲਓ, ਹੋਰਾਂ ਦੇ ਪੁੱਤ ਬਚਾ ਲਓ ਲੋਕੋ, ਹੋਰਾਂ ਦੇ ਪੁੱਤ ਬਚਾ ਲਓ। ਦਰਅਸਲ ਅਜਿਹੇ ਬੋਲ ਜਿੱਥੇ ਸਮਾਜ ਦੋਖੀਆਂ, ਨਸ਼ੇ ਦੇ ਤਸਕਰਾਂ ਅਤੇ ਉਹਨਾਂ ਦੇ ਹਮਾਇਤੀਆਂ ਲਈ ਇੱਕ ਮਿਹਣਾ ਹੈ, ਉੱਥੇ ਹੀ ਸਮਾਜ ਸੇਵਕਾਂ, ਚਿੰਤਕਾਂ, ਬੁੱਧੀਜੀਵੀਆਂ, ਲੇਖਕਾਂ, ਅਧਿਆਪਕਾਂ, ਪੱਤਰਕਾਰਾਂ, ਅਧਿਕਾਰੀਆਂ ਅਤੇ ਸਮੇਂ ਦੀਆਂ ਸਰਕਾਰਾਂ ਨੂੰ ਰੋਸ ਭਰੀ ਅਰਜ਼ੋਈ ਹੈ। ਦੋਸਤੋ, ਲੋਕ ਇਨਸਾਨੀਅਤ ਦੇ ਰਿਸ਼ਤੇ ਨੂੰ ਬਿਲਕੁਲ ਹੀ ਭੁੱਲ ਬੈਠੇ ਹਨ।
ਅੱਜ ਕੱਲ੍ਹ ਤਾਂ ਸਮਾਜ ਅੰਦਰ ਦਿਨੋਂ ਦਿਨ ਸੱਸ ਨਾਲ ਝਗੜੇ ਤੋਂ ਬਾਅਦ ਮਾਂ ਵੱਲੋਂ ਛੇ ਸਾਲਾ ਬੱਚੇ ਦਾ ਕਤਲ, ਬੱਚੇ ਨੂੰ ਮਾਂ ਨੇ ਕੀਤਾ ਕਤਲ, ਸਾਥੀ ਨਾਲ ਮਿਲ ਕੇ ਕੀਤਾ ਪਤੀ ਦਾ ਕਤਲ, ਦੋ ਬੱਚਿਆਂ ਦੀ ਮਾਂ ਸਾਥੀ ਨਾਲ ਫਰਾਰ ਆਦਿ ਵਰਗੀਆਂ ਜਦੋਂ ਖਬਰਾਂ ਸੁਣਨ ਜਾਂ ਪੜ੍ਹਨ ਨੂੰ ਮਿਲਦੀਆਂ ਹਨ ਤਾਂ ਮਨ ਨੂੰ ਬਹੁਤ ਦੁੱਖ ਲੱਗਦਾ ਹੈ। ਗੁਰਦਾਸ ਮਾਨ ਵੱਲੋਂ ਗਾਏ ਗੀਤ ਦੀਆਂ ਲਾਈਨਾਂ ਜ਼ਬਾਨ ਤੇ ਆਪਣੇ ਆਪ ਹੀ ਆ ਜਾਂਦੀਆਂ ਹਨ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਉਹ ਭਰਾਵੋ, ਹਾਲਾਤ ਇੰਨੇ ਖਰਾਬ ਹੋ ਗਏ ਹਨ ਕਿ ਕਈ ਵਾਰ ਬੰਦਾ ਸੋਚੀਂ ਪੈ ਜਾਂਦਾ ਹੈ ਕਿ ਕਿਸ ਤੇ ਯਕੀਨ ਕੀਤਾ ਜਾਵੇ, ਕਿਸ ਤੇ ਭਰੋਸਾ ਕੀਤਾ ਜਾਵੇ। ਜਿਸ ਤੇ ਵਿਸ਼ਵਾਸ ਕੀਤਾ ਜਾ ਰਿਹਾ ਹੈ ਉਹ ਉਸ ਵਿਸ਼ਵਾਸ ਨੂੰ ਕਾਇਮ ਰੱਖੇਗਾ ਜਾਂ ਭਰੋਸਾ ਤੋੜ ਦੇਵੇਗਾ। ਕੀ ਹਾਲਾਤ ਇੱਕੋ ਦਮ ਖਰਾਬ ਹੋ ਗਏ? ਨਹੀਂ ਨਹੀਂ, ਇੱਕੋ ਦਮ ਖਰਾਬ ਨਹੀਂ ਹੋਏ। ਹਾਂ, ਪਰ ਤੇਜ਼ੀ ਨਾਲ ਹਾਲਾਤ ਜ਼ਰੂਰ ਖਰਾਬ ਹੋਏ ਹਨ। ਅਜਿਹੇ ਹਾਲਾਤ ਦੇ ਪਿੱਛੇ ਕੀ ਕਾਰਨ ਰਹੇ ਹਨ? ਆਓ ਉਹਨਾਂ ਬਾਰੇ ਸੋਚ ਵਿਚਾਰ ਕਰਦੇ ਹਾਂ। ਸ਼ਾਇਦ ਉਹਨਾਂ ਕਾਰਨਾਂ ਦਾ ਪਤਾ ਲਗਾ ਕੇ ਉਹਨਾਂ 'ਚ ਸੁਧਾਰ ਕੀਤਾ ਜਾ ਸਕੇ। ਦੋਸਤੋ, ਸਾਂਝੇ ਪਰਿਵਾਰ ਦੀ ਰੀਤ ਦਾ ਇੱਕਦਮ ਘਟਣਾ ਸਭ ਤੋਂ ਵੱਡਾ ਕਾਰਨ ਹੈ। ਜਿਹੋ ਜਿਹੇ ਹਾਲਾਤ ਅੱਜ ਪੈਦਾ ਹੋਏ ਹਨ, ਉਸ ਦੇ ਪਿੱਛੇ ਸਭ ਤੋਂ ਵੱਡਾ ਤੇ ਅਹਿਮ ਕਾਰਨ ਦੇਖਣ ਜਾਂ ਸਮਝਣ ਨੂੰ ਮਿਲ ਰਿਹਾ ਹੈ, ਉਹ ਹੈ ਸਾਂਝੇ ਪਰਿਵਾਰ ਦੀ ਰੀਤ, ਜੋ ਕਿ ਪਿਛਲੇ ਸਮਿਆਂ 'ਚ ਘਟ ਗਈ ਹੈ। ਇੰਨਾ ਜ਼ਰੂਰ ਹੈ ਕਿ ਅਜੇ ਖਤਮ ਨਹੀਂ ਹੋਈ, ਪਰ ਜਿੱਥੇ ਇਸ ਰੀਤ ਦੇ ਟੁੱਟਣ ਦੀ ਸ਼ੁਰੂਆਤ ਹੁੰਦੀ ਹੈ, ਉੱਥੇ ਇਸ ਰੀਤ ਨੂੰ ਅਪਣਾਉਣ 'ਚ ਬਹੁਤ ਲੋਕ ਵੱਖੋ ਵੱਖ ਪਰਿਵਾਰਾਂ ਤੋਂ ਅਲੱਗ ਰਹਿਣ ਲੱਗ ਪੈਂਦੇ ਹਨ, ਬਿਨਾਂ ਕੋਈ ਸੋਚ ਵਿਚਾਰ ਕੀਤੇ ਕਿ ਇਸ ਦੇ ਕੀ ਨੁਕਸਾਨ ਹਨ ਜਾਂ ਕੀ ਫਾਇਦੇ ਹਨ। ਦੋਸਤੋ, ਸਾਂਝੇ ਪਰਿਵਾਰਾਂ 'ਚ ਰਹਿਣ ਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈ ਕਿ ਬੈਠਣ, ਉੱਠਣ, ਰਹਿਣ ਸਹਿਣ ਤੇ ਸਮਾਜ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ, ਇਸ ਬਾਰੇ ਜਾਂਚ ਆਉਂਦੀ ਹੈ। ਪਰ ਇਹ ਕੰਮ ਸਾਂਝੇ ਪਰਿਵਾਰਾਂ ਤੋਂ ਟੁੱਟਣ ਵਾਲੇ ਨਹੀਂ ਕਰ ਸਕਦੇ, ਕਿਉਂਕਿ ਸਾਰਾ ਖਰਚਾ ਇੱਕ ਦੇ ਸਿਰ ਤੇ ਆ ਜਾਂਦਾ ਹੈ। ਪਰਿਵਾਰ 'ਚ ਰਹਿਣ ਵਾਲੀ ਔਰਤ ਨੂੰ ਸਾਰਾ ਘਰ ਦਾ ਕੰਮ ਆਪ ਹੀ ਕਰਨਾ ਪੈਂਦਾ ਹੈ। ਸਾਂਝੇ ਪਰਿਵਾਰ 'ਚ ਰਹਿੰਦੇ ਹੋਏ ਇੱਕ ਫਾਇਦਾ ਤਾਂ ਇਹ ਹੁੰਦਾ ਹੈ ਕਿ ਸੰਗ, ਸ਼ਰਮ, ਹਯਾ ਤੇ ਹੋਰ ਸਮਾਜਿਕ ਚੰਗਿਆਈਆਂ ਜੀਵਨ ਵਿੱਚ ਘਰ ਕਰ ਜਾਂਦੀਆਂ ਹਨ।
ਹਥਿਆਰਾਂ ਨੂੰ ਸ਼ਾਨ, ਕੁੜੀਆਂ ਤੇ ਬੇਹੂਦਾ ਸ਼ਬਦ ਵਰਤਣ ਵਾਲੇ ਗਾਇਕ ਤੇ ਗੀਤਾਂ ਦੇ ਲੇਖਕ ਵੀ ਜ਼ਿੰਮੇਵਾਰ ਹਨ। ਸਮੇਂ-ਸਮੇਂ ਦੇ ਹਿਸਾਬ ਨਾਲ ਹਰ ਕਿਰਦਾਰ ਦੀ ਮਹੱਤਤਾ ਸਮਾਜ ਵਿੱਚ ਬਦਲਦੀ ਰਹਿੰਦੀ ਹੈ ਤੇ ਸਮਾਜ ਨੂੰ ਨਿਖਾਰਨ ਤੇ ਸਵਾਰਨ 'ਚ ਕਿਰਦਾਰ ਅਹਿਮ ਰੋਲ ਅਦਾ ਕਰਦੇ ਹਨ। ਇੱਕ ਹੈ ਲੇਖਕ ਤੇ ਦੂਸਰੇ ਗਾਇਕ। ਹਥਿਆਰ ਰੱਖਣ ਨੂੰ ਆਪਣੀ ਸ਼ਾਨ ਸਮਝਣਾ ਤੇ ਕੁੜੀਆਂ, ਜਿਨ੍ਹਾਂ ਦਾ ਆਦਰ ਸਨਮਾਨ ਸਾਡੇ ਗੁਰੂਆਂ ਪੀਰਾਂ ਨੇ ਆਪਣੇ ਬਚਨਾਂ 'ਚ ਦਿੱਤਾ, ਉਹਨਾਂ ਦੇ ਕਿਰਦਾਰ ਨੂੰ ਇੱਕ ਅਲੱਗ ਰੰਗ ਰੂਪ ਦਿੱਤਾ ਜਾ ਰਿਹਾ ਹੈ। ਦੋਸਤੋ, ਜੇ ਬੱਚੇ ਸਾਂਝੇ ਪਰਿਵਾਰ 'ਚ ਰਹਿਣ ਤਾਂ ਉੱਥੇ ਤਾਂ ਵੱਡੇ ਬਜ਼ੁਰਗ ਬੱਚਿਆਂ ਨੂੰ ਸਮਝਾ ਦਿੰਦੇ ਹਨ, ਪਰ ਇਕੱਲੇ ਇਕੱਲੇ ਰਹਿਣ ਦੇ ਕਾਰਨ, ਮਾਂ ਪਿਓ ਕੋਲ ਸਮਾਂ ਘੱਟ ਹੋਣ ਦੇ ਕਾਰਨ ਉਹ ਜੋ ਦਿਖਾਇਆ ਜਾਂਦਾ ਹੈ ਉਸ ਨੂੰ ਚੰਗਾ ਸਮਝ ਕੇ ਉਸ ਪਾਸੇ ਨੂੰ ਤੁਰ ਪੈਂਦੇ ਹਨ, ਜਿਸ ਦਾ ਨੁਕਸਾਨ ਉਹਨਾਂ ਨੂੰ ਭੁਗਤਣਾ ਪੈਂਦਾ ਹੈ। ਜਦੋਂ ਤੱਕ ਕੁਝ ਸਮਝ ਆਉਂਦੀ ਹੈ, ਸਮਾਂ ਲੰਘ ਚੁੱਕਾ ਹੁੰਦਾ ਹੈ। ਜੇਕਰ ਫਿਰ ਹਾਲਾਤ ਨੂੰ ਚੰਗੇ ਬਣਾਉਣਾ ਹੈ, ਸਮਾਜ ਨੂੰ ਚੰਗਾ ਬਣਾਉਣਾ ਹੈ, ਤਾਂ ਗਾਇਕਾਂ ਤੇ ਲੇਖਕਾਂ ਨੂੰ ਇਹ ਬੇਨਤੀ ਹੈ ਕਿ ਚੰਗਾ ਲਿਖੋ, ਚੰਗਾ ਗਾਓ, ਤਾਂ ਜੋ ਨੌਜਵਾਨ ਪੀੜ੍ਹੀ ਚੰਗੇ ਪਾਸੇ ਵੱਲ ਚੱਲ ਸਕੇ। ਦੋਸਤੋ, ਅੱਜ ਦੇ ਸਮਾਜ ਵਿੱਚ ਰੋਟੀ, ਕੱਪੜਾ ਤੇ ਮਕਾਨ ਤੱਕ ਸੋਚ ਸੀਮਤ ਨਹੀਂ ਰਹਿ ਗਈ। ਦੂਸਰਿਆਂ ਦੇ ਸਾਹਮਣੇ ਆਪਣਾ ਨੱਕ ਉੱਚਾ ਰੱਖਦਿਆਂ ਰੱਖਦਿਆਂ ਆਪਣੀਆਂ ਇੱਜ਼ਤਾਂ ਨੂੰ ਵੀ ਦਾਅ 'ਤੇ ਲਗਾਇਆ ਜਾ ਰਿਹਾ ਹੈ, ਜਿਸ ਦਾ ਨੁਕਸਾਨ ਇੱਕ ਨਹੀਂ ਬਲਕਿ ਹਜ਼ਾਰਾਂ ਇਨਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ। ਮਾਫ ਕਰਨਾ, ਗੱਲ ਕਰਦਿਆਂ ਸ਼ਰਮ ਵੀ ਆਉਂਦੀ ਹੈ, ਪਰ ਇਹ ਸੱਚਾਈ ਹੈ ਕਿ ਆਪਣੇ ਆਪ ਨੂੰ ਅੱਗੇ ਵਧਾਉਣ ਤੇ ਰੁਤਬੇ ਨੂੰ ਦੂਸਰਿਆਂ ਤੋਂ ਅੱਗੇ ਕਰਨ ਲਈ ਜੇਕਰ ਕੋਈ ਗਲਤ ਰਸਤਾ ਵੀ ਅਪਣਾਉਣਾ ਪਵੇ ਤਾਂ ਲੋਕ ਪਿੱਛੇ ਨਹੀਂ ਹਟਦੇ, ਜਿਸ ਨਾਲ ਇੱਕ ਗਲਤ ਰੀਤ ਸਮਾਜ ਦੇ ਵਿੱਚ ਚੱਲ ਪੈਂਦੀ ਹੈ, ਜਿਸ ਨੂੰ ਰੋਕਣਾ ਕਈ ਵਾਰ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਫਸਲ ਤੇ ਨਸਲ ਨੂੰ ਸਮੇਂ ਸਿਰ ਸੰਭਾਲਿਆ ਜਾਵੇ ਤਾਂ ਹੀ ਬਚੇਗੀ ਭਰਾਵੋ। ਸਿਆਣਿਆਂ ਦੀਆਂ ਕਹੀਆਂ ਗਈਆਂ ਗੱਲਾਂ ਜੀਵਨ ਨੂੰ ਹਮੇਸ਼ਾ ਹੀ ਸਵਾਰਨ ਦਾ ਕੰਮ ਕਰਦੀਆਂ ਹਨ। ਕਈਆਂ ਨੂੰ ਸਮੇਂ ਸਿਰ ਪਤਾ ਲੱਗ ਜਾਂਦਾ ਹੈ ਤੇ ਕਈ ਵਾਰ ਸਮਾਂ ਬੀਤ ਜਾਣ ਦੇ ਬਾਅਦ ਸਮਝ ਲੱਗਦੀ ਹੈ। ਸਿਆਣੇ ਅਕਸਰ ਹੀ ਇਹ ਗੱਲ ਕਹਿੰਦੇ ਹਨ ਕਿ ਫਸਲ ਤੇ ਨਸਲ ਨੂੰ ਸਮੇਂ ਸਿਰ ਸੰਭਾਲ ਲੈਣਾ ਚਾਹੀਦਾ ਹੈ, ਨਹੀਂ ਤਾਂ ਉਸ ਦੇ ਬੁਰੇ ਨਤੀਜੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣੇ ਪੈਂਦੇ ਹਨ। ਜਿਸ ਤਰ੍ਹਾਂ ਕਿਸਾਨ ਵੱਲੋਂ ਬੀਜੀ ਗਈ ਫਸਲ ਨੂੰ ਜੇਕਰ ਸਮੇਂ ਸਿਰ ਖਾਦ, ਸਪਰੇਅ ਆਦਿ ਨਾ ਕੀਤਾ ਜਾਵੇ ਤਾਂ ਫਸਲ ਬਰਬਾਦ ਹੋ ਜਾਂਦੀ ਹੈ।
ਇਸੇ ਤਰ੍ਹਾਂ ਹੀ ਪਰਿਵਾਰ 'ਚ ਕੋਈ ਮੁੰਡਾ ਜਾਂ ਕੁੜੀ ਕੋਈ ਇੱਕ ਕਦਮ ਗਲਤ ਚੁੱਕ ਲੈਣ ਤਾਂ ਉਹਨਾਂ ਦੀਆਂ ਕੀਤੀਆਂ ਦਾ ਫਲ ਸਾਰਾ ਪਰਿਵਾਰ ਜਾਂ ਆਉਣ ਵਾਲੀਆਂ ਪੀੜ੍ਹੀਆਂ ਕਾਫੀ ਸਮੇਂ ਤੱਕ ਭੁਗਤਦੀਆਂ ਰਹਿੰਦੀਆਂ ਹਨ। ਸਮਾਂ ਰਹਿੰਦਿਆਂ ਹੀ ਅੱਜ ਸਮਾਜ ਨੂੰ ਬਚਾਉਣ ਲਈ ਸੋਚ ਵਿਚਾਰ ਕਰਨ ਦੀ ਲੋੜ ਹੈ, ਤਾਂ ਜੋ ਸਾਡੇ ਸਮਾਜ ਨੂੰ ਚੰਗੀ ਦਿਸ਼ਾ ਪ੍ਰਦਾਨ ਹੋ ਸਕੇ। ਦੋਸਤੋ, ਜਦੋਂ ਦਿਸ਼ਾ ਸਹੀ ਹੁੰਦੀ ਹੈ ਤਾਂ ਦਸ਼ਾ ਆਪਣੇ ਆਪ ਹੀ ਸਹੀ ਹੋ ਜਾਂਦੀ ਹੈ। ਜੇਕਰ ਅਸੀਂ ਦਰਿਆਵਾਂ ਦੇ ਵਹਿਣ ਦਾ ਰੁੱਖ ਬਦਲ ਸਕਦੇ ਹਾਂ, ਫਿਰ ਭਲਾ ਉਸਾਰੂ ਸੋਚ ਨਾਲ ਸਮਾਜ ਦਾ ਰੁੱਖ ਕਿਉਂ ਨਹੀਂ ਬਦਲ ਸਕਦੇ? ਲੋੜ ਤਾਂ ਸਾਧ ਸੰਗਤ ਜੀ ਅਮਲ ਕਰਨ ਦੀ ਹੈ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।